ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਕੋਈ ਸਬਜ਼ੀ ਵਗੈਰਾ ਨਹੀਂ, ਅੱਜ ਜਾਣੀ ਕਿ ਕੋਲਡ ਜ਼ੁਕਾਮ ਬਹੁਤ ਜ਼ਿਆਦਾ ਹੋਇਆ ਪਿਆ ਸੀ, ਇਹਦੇ ਰਿਲੇ ਵਾਸਤੇ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਇਹ ਆਪਾਂ ਖਸਕਾਸ ਜਿਹੜੀ ਸੁਬਾਹ ਦੀ ਭਿਓਈ ਹੋਈ ਸੀ, ਹੁਣ ਆਪਾਂ ਇਹਨੂੰ ਪੁਣਾਂਗੇ। ਪੁਣ ਕੇ ਇੱਧਰ ਆਪਾਂ ਦੌਰੀ ਡੰਡਾ ਜਿਹੜਾ ਲਿਆ ਹੋਇਆ ਵਾ, ਇਹ ਉਹੀ ਤਰੀਕਾ ਜਿਵੇਂ ਆਪਾਂ ਗਰਮੀ 'ਚ ਬਣਾਉਣੇ ਹੁੰਦੇ ਆ ਸ਼ਰਦਾਈ, ਅਤੇ ਹੁਣ ਅਸੀਂ ਇਹਨੂੰ ਦੋਧੀ ਬੋਲਦੇ ਹਾਂ। ਰਾਤ ਨੂੰ ਜਾਣੀ ਕਿ ਰੋਟੀ ਪਾਣੀ ਖਾ ਕੇ ਹੈ ਨਾ, ਅਤੇ ਆਪਾਂ ਸੌਣ ਲੱਗਿਆ ਇਹਨੂੰ ਬਣਾਵਾਂਗੇ ਅਤੇ ਫਿਰ ਇਹਨੂੰ ਖਾ ਕੇ ਇਸ ਦੇ ਉੱਪਰ ਦੀ ਆਪਾਂ ਪਾਣੀ ਨਹੀਂ ਪੀਣਾ ਹੁੰਦਾ ਅਤੇ ਵੀ ਜਾਣੀ ਕਿ ਪੱਖੇ ਦੀ ਹਵਾ ਵੀ ਜਿਹੜੀ ਘੱਟ ਲੱਗੇ, ਇਸ ਕਰਕੇ ਵੀ ਮੂੰਹ ਸਿਰ ਵਲੇਟ ਕੇ ਹੈ ਨਾ ਪੈ ਜਾਣਾ ਹੁੰਦਾ ਵਾ ਅਤੇ ਪਾਣੀ ਨਹੀਂ ਪੀਣਾ ਹੁੰਦਾ, ਨਹੀਂ ਤਾਂ ਆਪਾਂ ਇਹਨੂੰ ਦਿਨੇ ਵੀ ਬਣਾ ਸਕਦੇ ਹਾਂ। ਅਤੇ ਇਹਦੇ ਵਿੱਚ ਸਿਰਫ ਆਪਾਂ ਖਸਕਾਸ ਜਿਹੜੀ ਕੋਈ ਭਿਉਂ ਕੇ ਰੱਖੀ ਹੋਈ ਸੀ ਅਤੇ ਹੋਰ ਜੋ ਤੁਸੀਂ ਚਾਹੋ ਪਾ ਸਕਦੇ ਹੋ। ਬਾਕੀ ਜ਼ੁਕਾਮ ਤੋਂ ਤਾਂ ਜ਼ਿਆਦਾ ਇਹੀ ਚੀਜ਼ ਬਿਹਤਰ ਹੁੰਦੀ ਆ, ਦਵਾਈਆਂ ਵਗੈਰਾ ਨਾਲੋਂ ਤਾਂ ਇਹ ਚੀਜ਼ ਵਧੀਆ ਹੁੰਦੀ ਆ ਘਰ ਦੇ ਨੁਸਖੇ ਹੈ ਨਾ। ਅਤੇ ਜਿਹੜਾ ਉੱਪਰੋਂ ਪਾਣੀ ਲੱਥਿਆ ਹੋਇਆ ਵਾ, ਇਹਨੂੰ ਆਪਾਂ ਪੀ ਲਾਂਗੇ ਅਤੇ ਜੇ ਚਾਹੋ ਤਾਂ ਤੁਸੀਂ ਨਹੀਂ ਵੀ ਪੀ ਸਕਦੇ। ਬਾਕੀ ਕਹਿੰਦੇ ਸਾਰਾ ਜਿਹੜਾ ਹੁੰਦਾ ਇਹਦਾ ਅਸਰ ਹੁੰਦਾ ਨਾ ਖਸਕਾਸ ਦਾ, ਇਸ ਪਾਣੀ ਦੇ ਵਿੱਚ ਹੁੰਦਾ ਵਾ, ਇਸ ਕਰਕੇ ਇਹਨੂੰ ਆਪਾਂ ਪੀ ਲਾਂਗੇ ਅਤੇ ਇੱਧਰ ਇਹਨੂੰ ਆਪਾਂ ਹੁਣ ਰਗੜਾਂਗੇ। ਇਹ ਜਿਹੜੀ ਦੌਰੀ ਆ, ਇਹ ਆਪਾਂ ਸਪੈਸ਼ਲ ਇਹ ਸ਼ਰਦਾਈ ਬਣਾਉਣ ਵਾਸਤੇ ਰੱਖੀ ਹੋਈ ਆ, ਇਹ ਸਬਜ਼ੀ ਵਾਲੀ ਨਹੀਂ ਆ, ਕਿਉਂਕਿ ਜੇ ਆਪਾਂ ਸਬਜ਼ੀ ਵਾਲੀ 'ਚ ਹੈ ਨਾ ਰਗੜਾਂਗੇ ਤਾਂ ਉਹ ਆਪਾਂ ਨੂੰ ਮਿਰਚਾਂ ਦੀ ਚੱਸ ਜਿਹੀ ਜਿਹੜੀ ਵਿੱਚ ਆਉਂਦੀ ਰਹਿੰਦੀ ਹੈ ਨਾ, ਗਲੇ ਨੂੰ ਚੜ੍ਹਦੀ ਰਹਿੰਦੀ ਆ। ਅਤੇ ਡੰਡੇ ਦਾ ਵੀ ਆਪਾਂ ਜਿਹੜੇ ਜਿਹੜੀ ਸਾਈਡ ਮਿਰਚਾਂ ਰਗੜਦੇ ਆ, ਉਹ ਵਾਲੀ ਸਾਈਡ ਨਹੀਂ, ਪੁੱਠੀ ਸਾਈਡ ਆਪਾਂ ਇਹਦੀ ਲਈ ਹੋਈ ਆ। ਅਤੇ ਹੁਣ ਆਪਾਂ ਇਹਨੂੰ ਇਸੇ ਤਰੀਕੇ ਨਾਲ ਹੌਲੀ ਹੌਲੀ ਰਗੜੀ ਜਾਵਾਂਗੇ ਅਤੇ ਫਿਰ ਆਪਾਂ ਇਹਨੂੰ ਤੜਕਾ ਲਗਾਵਾਂਗੇ ਦੇਸੀ ਘਿਓ ਦਾ। ਇਹਨੂੰ ਜੇਕਰ ਤੁਸੀਂ ਚਾਹੋ ਤੇ ਮਿਕਸੀ 'ਚ ਵੀ ਬਣਾ ਸਕਦੇ ਹੋ। ਆ ਵੇਖੋ, ਤੁਸੀਂ ਵੇਖ ਸਕਦੇ ਹੋ ਨਾ, ਇਹਦਾ ਦੁੱਧ ਜਿਹਾ ਨਿਕਲਣਾ ਸ਼ੁਰੂ ਹੋ ਗਿਆ ਵਾ। ਬਾਕੀ ਜੇ ਆਪਾਂ ਭਿਉਂ ਕੇ ਰੱਖੀਏ ਤਾਂ ਜਲਦੀ ਕੁੱਟੀ ਜਾਂਦੀ ਹੈ, ਜੇ ਸੁੱਕੀ ਕੁੱਟੀਏ ਤੇ ਉਹ ਉੱਡਦੀ ਰਹਿੰਦੀ ਹੈ, ਬਾਹਰਲੀ ਸਾਈਡ ਵਿੱਚ ਨਹੀਂ ਟਿਕਦੀ ਹੈਗੀ। ਅਤੇ ਮਿਕਸੀ ਨਾਲ ਵੀ ਬਣ ਜਾਂਦੀ, ਪਰ ਜ਼ਿਆਦਾਤਰ ਦੌਰੀ 'ਚ ਬਣਾਈਏ ਤੇ ਉਹ ਵਧੀਆ ਟੇਸਟ ਆਉਂਦਾ ਵਾ।
ਤੁਸੀਂ ਵੇਖ ਸਕਦੇ ਹੋ ਹਨਾ, ਇਹ ਬਿਲਕੁਲ ਬਰੀਕ ਹੋ ਚੱਲੀ ਆ, ਮਾੜੇ ਮੋਟੇ ਦਾਣੇ ਵਿੱਚ ਰਹਿ ਗਿਆ। ਇਸੇ ਤਰੀਕੇ ਨਾਲ ਇਹਨੂੰ ਆਪਾਂ ਬਿਲਕੁਲ ਬਰੀਕ ਕਰ ਲੈਣਾ ਵਾ। ਲਓ ਜੀ, ਹਨਾ, ਇਹ ਆਪਾਂ ਇਹਨੂੰ ਪੂਰੀ ਤਰ੍ਹਾਂ ਰਗੜ ਲਿਆ। ਤੁਸੀਂ ਵੇਖ ਸਕਦੇ ਹੋ ਬਿਲਕੁਲ ਦੁੱਧ ਦੁੱਧ ਨਜ਼ਰ ਆ ਰਿਹਾ ਵਾ। ਇਹ ਜਿਵੇਂ ਹੁਣ ਛਿੱਕਾਂ ਤਾਂ ਆਮ ਹੀ ਆ, ਬੱਚਿਆਂ ਨੂੰ ਵੀ ਆਉਂਦੀਆਂ, ਕਈ ਭੈਣਾਂ ਨੂੰ ਵੀ ਆਉਣ ਲੱਗ ਜਾਂਦੀਆਂ, ਵੀਰਾਂ ਨੂੰ ਵੀ ਆਉਣ ਲੱਗ ਜਾਂਦੀਆਂ। ਇਹ ਛਿੱਕਾਂ ਵਾਸਤੇ ਆ। ਇਹਨੂੰ ਆਪਾਂ ਤਿੰਨ ਰਾਤਾਂ ਲਗਾਤਾਰ ਬਣਾ ਕੇ ਪੀ ਲਈਏ ਨਾ, ਆਪਣੀਆਂ ਛਿੱਕਾਂ ਵੀ ਘੱਟ ਹੋ ਜਾਂਦੀਆਂ ਅਤੇ ਜਿਵੇਂ ਹੁਣ ਸਿਰ ਦਰਦ ਹੁੰਦਾ ਰਹਿੰਦਾ ਹੈ ਛਿੱਕਾਂ ਨਾਲ, ਉਸ ਤੋਂ ਵੀ ਆਪਾਂ ਨੂੰ ਜਿਹੜਾ ਫਰਕ ਪੈ ਜਾਂਦਾ ਵਾ ਅਤੇ ਇਹ ਨਿਗ੍ਹਾ ਵਾਸਤੇ ਵੀ ਕਾਫੀ ਚੰਗਾ ਹੁੰਦਾ ਵਾ ਅਤੇ ਇਹਨੂੰ ਬਣਾ ਕੇ ਪੀਓ। ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ ਅਤੇ ਬਸ ਬਣਾਉਣ ਰਗੜਨ 'ਤੇ ਥੋੜ੍ਹਾ ਟਾਈਮ ਲੱਗਦਾ ਵਾ, ਬਾਕੀ ਤਾਂ ਚਲੋ ਮਾੜਾ ਮੋਟਾ ਜਿਹਾ ਹੀ ਹੁੰਦਾ ਵਾ। ਲਓ ਜੀ, ਹੁਣ ਆਪਾਂ ਲਾਵਾਂਗੇ ਤੜਕਾ ਅਤੇ ਇਹਦੇ ਲਈ ਆਪਾਂ ਦੇਸੀ ਘਿਓ ਹੀ ਵਰਤਾਂਗੇ। ਬਾਕੀ ਜੇ ਕਿਸੇ ਭੈਣ ਭਰਾ ਦਾ ਬੀ ਪੀ ਵੱਧ ਜਾਂਦਾ ਵਾ ਤਾਂ ਉਹ ਘਿਓ ਜਿਹੜਾ ਥੋੜ੍ਹੀ ਮਾਤਰਾ 'ਚ ਵੀ ਲੈ ਸਕਦੇ ਆ, ਹੈ ਨਾ। ਰਾਤ ਨੂੰ ਖਾ ਕੇ ਭਲਾ ਜ਼ਿਆਦਾ ਬੀ ਪੀ ਵੱਧ ਜੇ, ਫਿਰ ਕਹਿਣਾ ਕਿਸੇ ਭੈਣ ਨੇ ਵੀਡੀਓ ਪਾਈ ਸੀ, ਅਤੇ ਇਸ ਕਰਕੇ ਤੁਸੀਂ ਦੇਸੀ ਘਿਓ ਥੋੜ੍ਹਾ ਵਰਤ ਸਕਦੇ ਹੋ। ਲਓ ਜੀ, ਇਹਨੂੰ ਆਪਾਂ ਸਾਰਾ ਇਹਨੂੰ ਖਸਖਾਸ ਨੂੰ ਕੌਲੀ 'ਚ ਕੱਢ ਲਿਆ ਸੀ ਅਤੇ ਇਹਨੂੰ ਭਿਉਣ ਦਾ ਕੋਈ ਚੱਕਰ ਨਹੀਂ, ਜਿੰਨਿਆਂ ਜਾਣਿਆਂ ਖਾਣਾ ਪੀਣਾ ਜਾਂ ਕਿਵੇਂ, ਤੁਸੀਂ ਆਪਣੇ ਆਈਡੀਏ ਨਾਲ ਭਿਉਂ ਸਕਦੇ ਇਹਨੂੰ। ਬਾਕੀ ਜਦੋਂ ਵੀ ਬਣੇ ਤੇ ਬੱਚਿਆਂ ਨੂੰ ਤਾਂ ਹੁੰਦਾ ਹੈ ਕਿ ਅਸੀਂ ਵੀ ਖਾਈਏ, ਤੇ ਇਸ ਕਰਕੇ ਮੈਂ ਥੋੜ੍ਹਾ ਜ਼ਿਆਦਾ ਹੀ ਬਣਾਉਂਦੀ ਹੁੰਦੀ ਹਾਂ। ਇਹ ਬਿਨਾਂ ਜ਼ੁਕਾਮ ਤੋਂ ਵੀ ਆਪਾਂ ਨੂੰ, ਨਾ ਵੀ ਜ਼ੁਕਾਮ ਹੋਵੇ, ਆਪਾਂ ਫਿਰ ਵੀ ਬਣਾ ਕੇ ਹੈ ਨਾ ਰਾਤ ਨੂੰ ਖਾ ਪੀ ਸਕਦੇ ਇਹਨੂੰ। ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਪਕਾ ਲੈਣਾ ਵਾ ਅਤੇ ਮਿੱਠਾ ਆਪਣੇ ਸਵਾਦ ਅਨੁਸਾਰ ਜੇਕਰ ਤੁਹਾਨੂੰ ਪਸੰਦ ਆ ਤੁਸੀਂ ਪਾ ਸਕਦੇ ਹੋ, ਜੇ ਨਹੀਂ ਪਸੰਦ ਤਾਂ ਤੁਸੀਂ ਇਹਨੂੰ ਬਿਨਾਂ ਮਿੱਠੇ ਤੋਂ ਵੀ ਵਰਤ ਸਕਦੇ ਹੋ। ਲਓ ਜੀ, ਭੁੱਜਣੀ ਸ਼ੁਰੂ ਹੋ ਗਈ ਆ। ਇਹਨੂੰ ਇਸੇ ਤਰੀਕੇ ਨਾਲ ਆਪਾਂ ਬਣਾ ਲੈਣਾ। ਇਹਨੂੰ ਆਪਾਂ ਘੱਟ ਗੈਸ 'ਤੇ, ਯਾਨੀ ਕਿ ਮੱਠੀ ਅੱਗ 'ਤੇ ਬਣਾਵਾਂਗੇ। ਜੇ ਜ਼ਿਆਦਾ ਤੇਜ਼ ਅੱਗ ਕਰਾਂਗੇ ਤੇ ਇਹ ਆਪਣੀ ਜਿਹੜੀ ਜਲ ਵੀ ਜਾਊਗੀ।
ਲਓ ਜੀ, ਇਹ ਪੂਰੀ ਤਰ੍ਹਾਂ ਭੁੱਜ ਚੁੱਕੀ, ਤੁਸੀਂ ਵੇਖ ਸਕਦੇ ਇਹਦਾ ਕਲਰ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਖੰਡ ਪਾ ਲਾਂਗੇ ਤੇ ਇੱਧਰ ਆਪਣੇ ਦੁੱਧ ਲਿਆ ਹੋਇਆ, ਤੁਸੀਂ ਦੁੱਧ ਗਰਮ ਵੀ ਲੈ ਸਕਦੇ ਹੋ ਤੇ ਕੱਚਾ ਵੀ ਲੈ ਸਕਦੇ ਹੋ। ਦੁੱਧ ਤੁਸੀਂ ਜਿੰਨਾ ਵੀ ਆਪਣੀ ਮਰਜ਼ੀ ਨਾਲ ਪਾਉਣਾ ਪਾ ਸਕਦੇ। ਜੇ ਤੁਸੀਂ ਇਹਨੂੰ ਪਤਲਾ ਕਰਨਾ ਚਾਹੁੰਦੇ ਹੋ ਤੇ ਤੁਸੀਂ ਫਿਰ ਇਹਨੂੰ ਪਤਲਾ ਯਾਨੀ ਕਿ ਵੱਧ ਦੁੱਧ ਪਾ ਸਕਦੇ ਹੋ, ਤੇ ਜੇ ਥੋੜ੍ਹਾ ਸੰਘਣਾ ਰੱਖਣਾ ਚਾਹੁੰਦੇ ਹੋ ਤੇ ਫਿਰ ਤੁਸੀਂ ਥੋੜ੍ਹਾ ਘੱਟ ਪਾ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਇੱਕ ਉਬਾਲ ਆਉਣ ਤੱਕ ਜਿਹੜਾ ਗੈਸ ਦੇ ਉੱਪਰ ਰਹਿਣ ਦਾਂਗੇ ਤੇ ਇਸ ਤਰੀਕੇ ਨਾਲ ਬਣਦੀ ਆ। ਤੇ ਖਾਸ ਗੱਲ ਇਹ ਆ ਕਿ ਆਪਾਂ ਇਹਨੂੰ ਪੀ ਕੇ ਇਹਦੇ ਉੱਪਰ ਪਾਣੀ ਨਹੀਂ ਪੀਣਾ ਹੁੰਦਾ, ਨਹੀਂ ਤੇ ਆਪਣਾ ਗਲਾ ਵਗੈਰਾ ਜ਼ਿਆਦਾ ਖਰਾਬ ਹੋ ਸਕਦਾ ਵਾ। ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਾਂ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਇਹਨੂੰ ਜਿਹੜਾ ਗੈਸ ਨੂੰ ਬੰਦ ਕਰ ਦਾਂਗੇ। ਇਹਨੂੰ ਆਪਾਂ ਲੈਣਾ ਬਿਲਕੁਲ ਨਿੱਘਾ ਨਿੱਘਾ ਹੀ, ਜ਼ਿਆਦਾ ਠੰਡਾ ਨਹੀਂ ਕਰਨਾ ਹੈਗਾ। ਤੇ ਬਸ ਹੁਣ ਇਹਨੂੰ ਉਬਾਲ ਆ ਗਿਆ ਤੇ ਆਪਾਂ ਗੈਸ ਬੰਦ ਕਰ ਦਾਂਗੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ।